ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ ਬਾਈ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸਟੀਲ ਦੇ ਸੱਤਰ ਵਾਲਾ ਮੰਜੀ ਸਾਹਿਬ। ਦੇਖ ਸਕਦੇ ਹੋ ਬਈ, ਆਪਾਂ ਪਹੁੰਚੇ ਹੋਏਗੇ ਪਿੰਡ ਖੀਵਾ ਕਲਾਂ, ਮਾਨਸਾ ਦਾ ਪਿੰਡ ਆ ਬਈ। ਦੇਖ ਸਕਦੇ ਹੋ ਬਈ, ਵੀਰ ਨੇ ਤਿਆਰ ਕਰੇਗਾ ਇੱਕ ਮਿਸਤਰੀ ਬਾਈ ਨੇ ਇੱਥੇ। ਬਹੁਤ ਸੋਹਣਾ ਹੈਗਾ ਬਾਈ, ਦੇਖ ਸਕਦੇ ਹੋ ਸਟੀਲ ਦੇ ਵਿੱਚ ਆ ਬਈ ਸਾਰੇ ਦਾ ਸਾਰਾ ਨਾ ਇਹ ਮੰਜੀ ਸਾਹਿਬ, ਚੈੱਕ ਕਰੋ ਬਾਈ। ਤੇ ਬਾਈ ਜਿਹੜੀ ਮੇਨ ਗੱਲ ਆ ਵੀ ਬਾਈ ਨੇ ਇਹਦੇ ਉੱਪਰ ਲਾਤਾ ਜੀ ਸਤਰ ਬਾਈ, ਯਾਨੀ ਕਿ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਣਗੇ ਤਾਂ ਆਪਾਂ ਨੂੰ ਵੱਖਰਾ ਕੋਈ ਸਤਰ ਨਾਲ ਚੱਕਣ ਦੀ ਕੋਈ ਲੋੜ ਨਹੀਂ ਹੈਗੀ। ਬਾਈ ਨੇ ਇਹਦੇ ਵਿੱਚ ਹੀ ਲਾਤਾ ਬਾਈ, ਬਹੁਤ ਸੋਹਣਾ ਬਣਾਇਆ ਬਾਈ। ਦੇਖ ਸਕਦੇ ਹੋ ਬੈਰਿੰਗ ਪਾਏ ਹੋਏ ਨੇ ਵਿੱਚ, ਤੇ ਜੇ ਆਪਾਂ ਨੂੰ ਕੱਢਣਾ ਚਾਹੀਏ ਤਾਂ ਬਾਈ ਆਪਾਂ ਕੱਢ ਵੀ ਸਕਦੇ ਹਾਂ ਨਾ। ਦੇਖ ਸਕਦੇ ਹੋ ਇਹ ਇਦਾਂ ਕਰਕੇ ਐਡਜਸਟਮੈਂਟ ਹੈਗੀ ਇਹਦੇ ਵਿੱਚ, ਤੇ ਇਦਾਂ ਕਰਕੇ ਇਹਨੂੰ ਆਪਾਂ ਪਾ ਵੀ ਸਕਦੇ ਹਾਂ। ਸਟੀਲ ਦੇ ਵਿੱਚ ਆ ਬਈ। ਲੈ ਵੀ ਮਿੱਤਰੋ, ਇੱਕ ਵਾਰ ਫੇਰ ਮਾਰ ਦੋ ਨਿਗਾਹ, ਕੁਆਲਿਟੀ ਚੰਗੀ ਹੈ ਬਈ, ਇੱਕ ਨੰਬਰ ਹੈ ਤੇ ਸੋਹਣੀ ਬਣੀ ਹੋਈ ਹੈਗੀ ਬਈ। ਜੇ ਕੋਈ ਵੀ ਮੇਰਾ ਵੀਰ ਗੁਰਦੁਆਰੇ ਦੇ ਵਿੱਚ ਪ੍ਰਬੰਧਕ ਵੀਰ ਇਹਨਾਂ ਨੂੰ ਤਿਆਰ ਕਰਵਾਉਣੀ ਚਾਹੁੰਦਾ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਤਾਂ ਬਈ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਕੇ ਤਿਆਰ ਵੀ ਤੁਸੀਂ ਇਹਨੂੰ ਕਰਵਾ ਸਕਦੇ ਹੋਗੇ। ਤੇ ਬਾਕੀ ਬਾਈ ਤੁਸੀਂ ਆਉਣਾ ਗਾ ਜੀ ਖੀਵਾ ਕਲਾਂ, ਮਾਨਸਾ ਦਾ ਪਿੰਡ ਆ। ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਬਾਈ। ਧੰਨਵਾਦ ਜੀ। ਬਾਈ ਖਾਲਸਾ ਵਾਹਿਗੁਰੂ ਕੀ ਫਤਿਹ।